ਕੀ ਕੀ ਰਹਿੰਦਾ ਜੀ ਅਹ, ਆਪਣੇ ਕੋਲ? ਖਾਸ ਕਰਕੇ ਆਪਾਂ ਹਾਊਸ ਹੋਲਡ ਦੀ ਗੱਲ ਕਰਦੇ ਹਾਂ ਜੀ।
ਲੋਟਸ ਦਾ ਟਿਸ਼ੂ, ਲੋਟਸ ਦੇ ਆਹ ਟੋਇਲਟ ਟਿਸ਼ੂ ਹੋ ਗਏ ਤੇ ਬਹੁਤ ਜ਼ਿਆਦਾ ਵਧੀਆ ਨਾ ਇਹ ਤਾਂ।
ਜੀ। ਮੈਨੂੰ ਲੱਗਦਾ ਲੋਕਾਂ ਨੂੰ ਬਾਹਰ ਜਾਣ ਦੀ ਲੋੜ ਨਹੀਂ ਪੈਂਦੀ।
ਸਾਡੇ ਕੋਲ ਡਿਮਾਂਡ ਆਂਦੀ, ਸਾਡੇ ਕੋਲ ਇੱਕ ਦਿਨ ਵੀ ਨਹੀਂ ਮਿਲਦਾ ਨਾ, ਕਸਟਮਰ ਆ ਕੇ ਸਾਨੂੰ ਕਹਿ ਕੇ ਜਾਂਦੇ ਕਿ ਸਾਨੂੰ ਪਹਿਲਾਂ ਮੰਗਵਾ ਕੇ ਦਿਓ ਆਹ ਵਾਲਾ।
ਹੂੰ
ਤੇ ਦਹਾਨ ਵਿੱਚ ਵੀ ਤੁਹਾਨੂੰ India ਦਾ ਜਾਂ ਕੋਈ ਵੀ ਹੋ ਗਿਆ, ਹਰ ਇੱਕ ਬ੍ਰਾਂਡ ਤੁਹਾਨੂੰ ਮਿਲੇਗਾ ਚਾਹੀਦਾ।
ਹਾਂ, ਮੋਰਿੰਗਾ ਦੀ ਬਹੁਤ ਡਿਮਾਂਡ ਹੈ।
ਬਿਲਕੁਲ, ਬਹੁਤ ਜ਼ਿਆਦਾ, ਇਹ ਬਹੁਤ ਜ਼ਿਆਦਾ ਜਾ ਰਿਹਾ ਸਾਡੇ ਕੋਲ, ਮੀਨਸ ਅਸੀਂ ਹਰ ਰੋਜ਼ ਫੀਲਿੰਗ ਕਰਦੇ ਰਹਿੰਦੇ ਹਾਂ ਇਹਦੀ। ਤੇ ਆਹ ਐਵੇਂ ਦੀਆਂ ਚੀਜ਼ਾਂ ਨੇ ਇੱਥੇ ਕਿ ਜੋ ਅਸੀਂ ਵੀ ਕਦੀ ਸੁਣੀਆਂ ਨਹੀਂ ਸਨ ਹੈਗੀਆਂ, ਬਟ ਸਾਨੂੰ ਇੱਥੇ ਆ ਕੇ ਉਹ ਚੀਜ਼ਾਂ ਵੇਖਣ ਨੂੰ ਮਿਲੀ।
है यहाँ पे। ਅੱਛਾ, ਪਾਊਡਰ ਵੀ ਹੈਗੇ। ਹੁਣ ਜਿਵੇਂ ਗਰਮੀ ਚੱਲ ਰਹੀ ਹੈ ਤੇ ਪਾਊਡਰ ਕਿਸੇ ਨੂੰ ਚਾਹੀਦਾ, ਸਾਰੇ ਇੰਡੀਅਨ ਬ੍ਰਾਂਡ ਤੁਹਾਡੇ ਕੋਲ ਹੈਗੇ ਆ।
ਬਿਲਕੁਲ। ਬਿਲਕੁਲ,
ਇਨੋ ਦੀ ਵੀ ਹਰ ਇੱਕ ਮੈਂ ਦੇਖਿਆ ਵੈਰਾਈਟੀ, ਕੁਆਲਿਟੀ ਇੱਥੇ ਅਵੇਲੇਬਲ ਹੈ।
ਬਿਲਕੁਲ।
ਕਾਇਮ ਚੂਰਨ ਵੀ ਹੈਗਾ।
ਤੇ ਬਦਾਮ ਰੋਗਨ ਆਹ ਬਹੁਤ ਸਾਡਾ ਇੱਥੇ ਜ਼ਿਆਦਾ ਜਾ ਰਿਹਾ ਹੈ।
ਜ਼ਿਆਦਾ ਜ਼ਿਆਦਾ ਬੀਬੀਆਂ ਦੀ ਖਾਸੀਅਤ, ਬੀਬੀਆਂ ਨੂੰ ਲੋੜ ਪੈਂਦੀ ਹੈ।
ਹਾਂਜੀ। ਬਿਲਕੁਲ ਜੀ, ਬਹੁਤ ਜ਼ਿਆਦਾ। ਹਮ ਬਿਲਕੁਲ।
ਹੁਣ ਦੇਖੋ, ਤੁਹਾਡੇ ਚਿਹਰੇ ਤੇ ਵੀ ਮੁਸਕਾਨ ਥੋੜੀ ਜਿਹੀ ਵੱਧ ਗਈ ਹੈ ਹੁਣ ਇਹ ਗੱਲ ਸੁਣ ਕੇ।
ਹਾਂਜੀ, ਸ਼ੇਵਿੰਗ ਕਰੀਮਸ ਹੋ ਗਈਆਂ ਹਨਾ, ਬ੍ਰਸ਼ ਹੋ ਗਏ, ਤੇ ਇਹ ਇਹ ਸੈਕਸ਼ਨ ਸਾਡੇ ਮੈਨ ਦਾ ਹੈ, ਸਪੈਸ਼ਲ ਅਸੀਂ ਰੱਖਿਆ ਹੋਇਆ ਉਹਨਾਂ ਵਾਸਤੇ
ਜੀ ਜੀ ਤੁਹਾਡੇ ਕੋਲ ਪੂਜਾ ਦਾ ਸਮਾਨ ਵੀ ਮੈਂ ਦੇਖ ਰਿਹਾ।
ਕਿ ਅਸੀਂ ਜਾ ਕੇ ਉੱਥੇ ਆ ਚੀਜ਼ਾਂ ਮਿਲਣਗੀਆਂ ਕਿ ਨਹੀਂ ਹੈ, ਇੱਥੇ ਸਾਨੂੰ ਸਭ ਕੁਝ ਮਿਲੇਗਾ।
ਜੀ ਜੀ, ਔਰ ਅਗਰਬੱਤੀ,
ਔਰ ਇਹ ਮੰਗਲਦੀਪ ਸਾਡੀ ਇਸ ਟਾਈਮ ਬਹੁਤ ਜ਼ਿਆਦਾ ਇਹ ਜਾ ਰਹੀ ਹੈ, ਬਹੁਤ ਕਿਆ।
ਇਹ ਵੀ ਹੌਟ ਸੈਲਿੰਗ ਹੈ
ਹਾਂਜੀ, ਹੌਟ ਸੈਟਿੰਗ ਸੈਲਿੰਗ ਹੈ ਤੇ ਬਾਕੀ ਇਹਦੀ ਫਰੈਗਨੈਂਸ ਬਹੁਤ ਨਾਈਸ ਆ, ਬਹੁਤ ਵਧੀਆ।
ਜੀ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ radiosadeaalaa, ਮੈਂ ਹਾਂ ਤੁਹਾਡਾ ਦੋਸਤ Ladi Singh Patiala. Lotus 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 ਹੁਣ ਐਸੀ ਇੱਕ ਸੰਸਥਾ, ਇੱਕ ਐਸਾ ਨਾਮ ਬਣ ਚੁੱਕਿਆ ਹੈ New Zealand ਭਰ ਦੇ ਵਿੱਚ ਕਿ ਲੋਕਾਂ ਦਾ ਭਰੋਸਾ, ਲੋਕਾਂ ਦਾ ਵਿਸ਼ਵਾਸ ਲੋਟਸ ਤੇ ਬਣ ਗਿਆ ਤੇ ਲੋਟਸ ਦੀ ਟੀਮ ਵੀ ਹਰ ਟਾਈਮ ਤਤਪਰ ਰਹਿੰਦੀ ਹੈ। ਲੋਟਸ ਦੀ ਪ੍ਰੋਡਕਟਿਵਿਟੀ, ਲੋਟਸ ਦੀ ਫਰੈਸ਼ਨੈਸ, ਲੋਟਸ ਕੋਲ ਹਰ ਇੱਕ ਚੀਜ਼ ਅਵੇਲੇਬਲ ਹੈ। ਹਿੰਦੁਸਤਾਨੀ ਖਿੱਤੇ ਦਾ ਹਰ ਇੱਕ ਪ੍ਰੋਡਕਟ ਤੁਹਾਡੇ ਖਾਣ ਵਾਲਾ, ਘਰ ਵਰਤਣ ਵਾਲਾ ਲੋਟਸ ਦੇ ਸਟੋਰਾਂ ਤੇ ਮਿਲਦਾ ਹੈ। ਬੋਟਨੀ ਦੀ ਗੱਲ ਕਰ ਲਈਏ, ਮਾਊਂਟ ਰੋਸਕਲ ਦੀ ਗੱਲ ਕਰ ਲਈਏ ਤੇ ਚਾਹੇ ਗੱਲ ਕਰ ਲਈਏ ਮੈਨਕਾਊ ਦੀ, ਇਸ ਵੀਕਐਂਡ ਤੇ ਬਹੁਤ ਧਮਾਕਾ ਹੋਣ ਵਾਲਾ ਹੈ, ਕਾਫੀ ਪ੍ਰਮੋਸ਼ਨ ਚੱਲੇਗੀ। ਮੇਰੇ ਨਾਲ ਫਿਲਹਾਲ ਅਮਨ ਭੈਣ ਜੀ ਸਾਡੇ ਨਾਲ ਨੇ, ਉਹ ਦੱਸਣਗੇ। ਅਸੀਂ ਦੋ ਆਇਲਾਂ ਦੇ ਵਿੱਚ ਅੱਜ ਅ, ਜਿਹੜਾ ਹੈਗਾ ਕਵਰ ਕਰ ਰਹੇ ਹਾਂ, ਤਾਂ ਤੁਹਾਨੂੰ ਦੱਸਣਗੇ ਹਾਊਸ ਹੋਲਡ ਤੇ ਨਾਲ ਡਰਿੰਕ ਸੈਕਸ਼ਨ ਤੇ ਬੜਾ ਕੁਝ ਰਹਿਣ ਵਾਲਾ ਹੈ। ਅਮਨ ਜੀ, welcome to radio ਸਾਡੇ ਵਾਲਾ।
ਹਾਂਜੀ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕੀ ਹਾਲ ਚਾਲ ਹੈ ਜੀ?
ਹਾਂਜੀ, ਬਹੁਤ ਵਧੀਆ।
ਕੀ ਕੀ ਰਹਿੰਦਾ ਜੀ ਅਹ, ਆਪਣੇ ਕੋਲ? ਖਾਸ ਕਰਕੇ ਆਪਾਂ ਹਾਊਸ ਹੋਲਡ ਦੀ ਗੱਲ ਕਰਦੇ ਹਾਂ, ਉਹ ਦੱਸੋ ਪਲੀਜ਼ ਦਰਸ਼ਕਾਂ ਨੂੰ।
ਹਾਂਜੀ, ਹਰ ਇੱਕ ਚੀਜ਼ ਤੁਹਾਨੂੰ ਇੱਥੇ ਮਿਲੇਗੀ, ਜਿਵੇਂ ਕਿ ਆਪਾਂ ਨੂੰ ਉੱਥੋਂ ਆਪਾਂ ਸਟਾਰਟ ਕਰਦੇ ਹਾਂ ਟਿਸ਼ੂ ਵਗੈਰਾ ਤੋਂ, ਲੋਟਸ ਦਾ ਟਿਸ਼ੂ, ਲੋਟਸ ਦੇ ਆਹ ਟੋਇਲਟ ਟਿਸ਼ੂ ਹੋ ਗਏ ਤੇ ਬਹੁਤ ਜ਼ਿਆਦਾ ਵਧੀਆ ਨਾ ਇਹ ਤਾਂ।
ਜੀ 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 ਮੈਨੂੰ ਲੱਗਦਾ ਲੋਕਾਂ ਨੂੰ ਬਾਹਰ ਜਾਣ ਦੀ ਲੋੜ ਨਹੀਂ ਪੈਂਦੀ।
ਸਾਡੇ ਕੋਲ ਡਿਮਾਂਡ ਆਂਦੀ, ਸਾਡੇ ਕੋਲ ਇੱਕ ਦਿਨ ਵੀ ਨਹੀਂ ਮਿਲਦਾ ਨਾ, ਕਸਟਮਰ ਆ ਕੇ ਸਾਨੂੰ ਕਹਿ ਕੇ ਜਾਂਦੇ ਕਿ ਸਾਨੂੰ ਪਹਿਲਾਂ ਮੰਗਵਾ ਕੇ ਦਿਓ ਆਹ ਵਾਲਾ ਟਿਸ਼ੂਸ ਵਗੈਰਾ, ਬਹੁਤ ਨਾਈਸ ਆ, ਯੂਜ਼ ਕਰਕੇ ਵੇਖਿਓ।
ਹੂੰ ਅੱਛਾ ਜੀ। ਜੀ।
ਤੇ ਬਾਕੀ ਸਾਡੇ ਕੋਲ ਡਿਸ਼ ਵਾਸ਼ਰ ਵਗੈਰਾ ਹੈਗੇ ਆ, ਹਰ ਇੱਕ ਚੀਜ਼ ਆ। ਮੀਨਸ ਜੋ ਵੀ ਸਾਨੂੰ ਕਸਟਮਰ ਆ ਕੇ ਡਿਮਾਂਡ ਕਰਦਾ ਹੈ ਕਿ ਉਹਨੂੰ ਇੱਕ ਚੀਜ਼ ਚਾਹੀਦੀ, ਚਾਹੇ ਛੋਟੀ ਹੈ ਚਾਹੇ ਵੱਡੀ ਹੈ।
ਵੱਡੀ ਹੈ।
ਹਾਂਜੀ, ਅਸੀਂ ਪਹਿਲਾਂ ਉਹਦੀ ਡਿਮਾਂਡ 'ਤੇ ਉਹ ਚੀਜ਼ ਲੈ ਕੇ ਆਉਂਦੇ ਹਾਂ।
ਹੂੰ
ਸਾਡੇ ਸੁਪਰਵਾਈਜ਼ਰ ਇਸ ਚੀਜ਼ ਨੂੰ ਬਹੁਤ ਧਿਆਨ 'ਚ ਰੱਖਦੇ ਆ ਕਿ ਜੇ ਕਸਟਮਰ ਡਿਮਾਂਡ ਹੈ ਤੇ ਉਹ ਚੀਜ਼ ਆਉਣੀ ਚਾਹੀਦੀ ਸਾਡੇ ਕੋਲ, ਤੇ ਚਾਹੇ ਜੋ ਵੀ, ਅਸੀਂ ਉਹਨਾਂ ਨੂੰ ਇੱਕ ਟਾਈਮ ਦੇ ਦਿੰਦੇ ਹਾਂ।
ਜੀ। ਮੈਂ ਦੇਖਿਆ ਵਾਸ਼ਿੰਗ ਪਾਊਡਰ ਵੀ ਹੈ ਤੁਹਾਡੇ ਕੋਲ। ਵੱਡੇ ਵੱਡੇ ਸਟੋਰਾਂ ਤੇ ਜਿਵੇਂ ਸਾਡੇ ਲੋਕ ਜਾਂਦੇ ਆ, ਪਰ ਲੋਟਸ ਦਾ ਇੱਕ ਵੱਡੀ ਚੀਜ਼ ਪੇਸ਼ਕਸ਼ ਕੀਤੀ ਕਿ ਹਰ ਚੀਜ਼ ਅਵੇਲੇਬਲ ਹੈ।
ਬਿਲਕੁਲ ਬਿਲਕੁਲ, ਹਰ ਇੱਕ ਚੀਜ਼ ਮਿਲੇਗੀ ਤੁਹਾਨੂੰ ਇੱਥੇ।
ਜੀ
ਜਿਵੇਂ ਕਿ India ਦਾ ਈਜ਼ੀ ਲਾ ਲਓ, ਉਜਾਲਾ ਲਾ ਲਓ, ਜੋ ਕਿ ਇੰਨਾ ਈਜ਼ੀ ਨਹੀਂ ਹੈਗਾ ਇੱਥੇ ਮਿਲਣਾ ਹੈ ਨਾ ਇਹ ਚੀਜ਼ਾਂ, ਬਟ ਅਸੀਂ ਧਿਆਨ ਰੱਖਦੇ ਹਾਂ ਕਿ ਕਸਟਮਰ ਨੂੰ ਇਹ ਜੇਕਰ ਆਪਾਂ India ਤੋਂ ਆ ਰਹੇ ਹਾਂ ਨਾ, ਆਪਾਂ ਨੂੰ ਬਹੁਤ ਜ਼ਿਆਦਾ ਮਾਇੰਡ 'ਚ ਆਹ ਚੀਜ਼ਾਂ ਹੁੰਦੀਆਂ ਨੇ ਕਿ ਸਾਡੇ ਕੋਲ ਆਹ ਚੀਜ਼ ਉੱਥੇ ਹੋਏਗੀ, ਆਪਾਂ ਲੈ ਕੇ ਜਾਈਏ, ਕੈਰੀ ਕਰੀਏ ਨਾਲ।
ਜੀ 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 ਜੀ
ਬਟ ਇੱਥੇ ਜਦੋਂ ਆਓਗੇ ਤੁਹਾਨੂੰ ਹਰ ਇੱਕ ਚੀਜ਼ India ਦੀ ਮਿਲੇਗੀ ਔਰ ਬਹੁਤ ਵਧੀਆ ਕੁਆਲਿਟੀ ਵਾਈਜ਼, ਪ੍ਰਾਈਸ ਵਾਈਜ਼।
ਜੀ ਜੀ। ਹੁਣ ਨਹਾਉਣ ਵਾਲੇ ਸਾਬਣ ਵੀ ਹੈਗੇ ਤੁਹਾਡੇ ਕੋਲ, ਕੱਪੜੇ ਧੋਣ ਵਾਲੇ ਵੀ, ਨਹਾਉਣ ਵਾਲੇ ਵੀ,
ਹਾਂਜੀ ਬਿਲਕੁਲ। ਤੇ ਨਹਾਉਣ ਵਿੱਚ ਵੀ ਤੁਹਾਨੂੰ India ਦਾ ਜਾਂ ਕੋਈ ਵੀ ਹੋ ਗਿਆ, ਹਰ ਇੱਕ ਬ੍ਰਾਂਡ ਤੁਹਾਨੂੰ ਮਿਲੇਗਾ, ਜੋ ਵੀ ਤੁਹਾਡੀ ਇੱਕ ਮੀਨਸ ਜ਼ਰੂਰਤ ਦੇ ਹਿਸਾਬ ਦੇ ਨਾਲ ਹਰ ਇੱਕ ਚੀਜ਼ ਹੈਗੀ ਆ। ਡਿਟੋਲ, ਲਕਸ ਤੇ ਲਾਈਫ ਬੋਏ ਜੋ India ਦੇ ਆ।
ਮਤਲਬ ਹਰ ਇੱਕ ਹਰ ਇੱਕ ਵੈਰਾਈਟੀ ਦਾ ਪ੍ਰੋਡਕਟ ਤੁਹਾਡੇ ਸਟੋਰ ਤੇ ਮੈਂ ਦੇਖਿਆ ਅਵੇਲੇਬਲ ਰਹਿੰਦਾ ਹਰ ਟਾਈਮ।
ਬਿਲਕੁਲ, ਹਰ ਇੱਕ ਚੀਜ਼।
ਤੇ ਨਾਲ ਮੱਛਰ ਮੁੱਛਰ ਮਾਰਨ ਵਾਲਾ ਵੀ ਸਿਸਟਮ ਰੱਖਿਆ ਤੁਸੀਂ?
ਬਿਲਕੁਲ ਜੀ, ਹਾਂਜੀ, ਉਹ ਵੀ ਹੈਗੇ, ਉਹ ਵੀ ਰੱਖਿਆ ਹੋਇਆ। ਡਿਟੋਲ ਐਂਟੀਸੈਪਟਿਕ ਹੈਗੀ ਆ, ਬੋਟਲਸ ਵਾਈਜ਼ ਵੱਡੀ ਛੋਟੀ ਸਭ ਮਿਲ ਜੇਗੀ ਤੁਹਾਨੂੰ ਆਪਣੀ ਜ਼ਰੂਰਤ ਦੇ ਹਿਸਾਬ ਦੇ ਨਾਲ।
ਜੀ।
ਤੇ ਬਾਕੀ ਹਰਬਲੈਕਸ ਦਾ ਸਾਡੇ ਕੋਲ ਵੀ ਬਹੁਤ ਵੱਡਾ ਸਟਾਕ ਆ।
ਅੱਛਾ, ਇਹ ਇਹ ਨਵੇਕਲੀ ਚੀਜ਼ ਹੈ, ਜਿਵੇਂ ਮਨੀਸ਼ਾ ਜੀ ਨੇ ਵੀ ਮੈਨੂੰ ਦੱਸਿਆ, ਇਹ ਤੁਹਾਡੇ ਕੋਲ ਇੱਕ ਨਵੇਕਲੀ ਚੀਜ਼ ਹੈ, ਹੈ ਨਾ?
ਹਾਂਜੀ ਹਾਂਜੀ।
ਹਰ ਇੱਕ ਤਰ੍ਹਾਂ ਦੀ ਜਿਹੜੀ ਆਈਟਮ ਹੈ ਤੁਹਾਡੇ ਕੋਲ, ਸ਼ਿਕਾਕਾਈ ਹੋ ਗਿਆ, ਨੀਮ ਹੋ ਗਿਆ। ਮੈਂ ਕਹਿੰਦਾ ਤੁਸੀਂ ਜ਼ਿਆਦਾ ਦੱਸੋ, ਤੁਸੀਂ ਇਸ ਆਇਲ ਨੂੰ ਹੈਂਡਲ ਕਰਦੇ ਹੋ।
ਹਾਂਜੀ ਬਿਲਕੁਲ, ਤੁਹਾਨੂੰ ਇੱਥੇ ਮਿਲ ਜਾਏਗੀ ਹਰ ਇੱਕ ਚੀਜ਼, ਰੀਠਾ ਹੋ ਗਿਆ, ਰੋਜ਼ ਹੋ ਗਿਆ ਤੇ ਤੁਲਸੀ ਵਗੈਰਾ, ਹਰ ਇੱਕ ਚੀਜ਼। ਮੈਂ ਕਿ ਕਸਟਮਰ ਜਦੋਂ ਆ ਕੇ ਸਾਨੂੰ ਇਹ ਕਹਿੰਦਾ ਨਾ ਕਿ ਉਹਨਾਂ ਮੋਰਿੰਗਾ ਜਾਂ ਆਮਲਾ ਕੁਛ ਚਾਹੀਦਾ।
ਹਾਂ, ਮੋਰਿੰਗਾ ਦੀ ਬਹੁਤ ਡਿਮਾਂਡ ਹੈ।
ਬਿਲਕੁਲ, ਬਹੁਤ ਜ਼ਿਆਦਾ, ਇਹ ਬਹੁਤ ਜ਼ਿਆਦਾ ਜਾ ਰਿਹਾ ਸਾਡੇ ਕੋਲ, ਮੀਨਸ ਅਸੀਂ ਹਰ ਰੋਜ਼ ਫੀਲਿੰਗ ਕਰਦੇ ਰਹਿੰਦੇ ਹਾਂ ਇਹਦੀ, ਤੇ ਹਰ ਇੱਕ ਚੀਜ਼ ਆ, ਸਾਨੂੰ ਕਾਲਸ ਵਗੈਰਾ ਵੀ ਆਉਂਦੀਆਂ ਪੁੱਛਦੇ।
ਤੇ ਭੈਣ ਜੀ, Totally herbal?
ਹਾਂਜੀ, ਸਭ ਹੀ, ਹਾਂਜੀ, ਬਹੁਤ ਵਧੀਆ ਸਾਰਾ ਹੀ ਆ।
ਜੀ।
ਤੇ ਹਰ ਇੱਕ ਚੀਜ਼ ਆ ਇੱਥੇ ਜੋ ਵੀ ਕਿਸੇ ਨੂੰ ਚਾਹੀਦੀ ਆ। ਕਰੇਲਾ ਹੋ ਗਿਆ ਪਾਊਡਰ, ਤ੍ਰਿਫਲਾ ਹੋ ਗਿਆ, ਵੀ ਕੋਈ ਐਦਾਂ ਦੀ ਚੀਜ਼ ਨਹੀਂ ਹੈਗੀ ਜੋ ਮਿਸ ਹੋਏ।
ਅੱਛਾ, ਆ ਵੀ ਸਾਡੇ ਦਰਸ਼ਕਾਂ ਨੂੰ ਦੱਸੋ ਇਹ ਕੀ ਚੀਜ਼ ਹੈ। ਇਹ ਮੇਰੇ ਖਿਆਲ ਤੁਹਾਡੇ ਸਟੋਰ ਤੇ ਜ਼ਿਆਦਾ ਇਹ ਪ੍ਰੋਡਕਟ ਹਿਊਜ ਅਵੇਲੇਬਲ ਰਹਿੰਦੇ ਹੈ।
ਹਾਂਜੀ, ਤੁਹਾਨੂੰ ਬਾਹਰ ਕਿਧਰੇ ਨਹੀਂ ਮਿਲੇਗਾ, ਸਿਰਫ ਸਾਡੇ ਕੋਲ ਲੋਟਸ 'ਚ ਤੁਹਾਨੂੰ ਇਹ ਚੀਜ਼ਾਂ ਮਿਲੇਗਾ ਮਿਲਣਗੀਆਂ।
ਜੀ।
ਤੇ ਹਾਂਜੀ, ਆਹ ਅੰਬਾ ਹਲਦੀ ਹੋ ਗਈ ਤੇ ਵਾਈਟ ਮੁਸਲੀ ਹੋ ਗਈ, ਹਨਾ, ਤੇ ਆਹ ਐਵੇਂ ਦੀਆਂ ਚੀਜ਼ਾਂ ਨੇ ਇੱਥੇ ਕਿ ਜੋ ਅਸੀਂ ਵੀ ਕਦੀ ਸੁਣੀਆਂ ਨਹੀਂ ਸਨ ਹੈਗੀਆਂ, ਬਟ ਸਾਨੂੰ ਇੱਥੇ ਆ ਕੇ ਉਹ ਚੀਜ਼ਾਂ ਵੇਖਣ ਨੂੰ ਮਿਲੀਆਂ।
ਆ ਦੇਖੋ, ਹਿਮਾਲਿਆ ਜਿਹੜਾ ਬ੍ਰਾਂਡ ਹੈ, ਇੰਡੀਅਨ ਬ੍ਰਾਂਡ ਹੈ, ਤੇ ਹਰ ਇੱਕ ਜਿਹੜਾ ਹੈਗਾ ਚੀਜ਼ ਤੁਹਾਡੇ ਕੋਲ ਅਵੇਲੇਬਲ ਰਹਿੰਦੀ ਹੈ ਇੱਥੇ ਵੀ।
ਹਾਂਜੀ ਬਿਲਕੁਲ। ਹਾਂਜੀ, ਜਿਵੇਂ ਕਿ ਓਲਡ ਏਜ ਵਾਲੇ ਹੁੰਦੇ ਆ, ਉਹਨਾਂ ਨੂੰ ਇਹ ਚੀਜ਼ ਦੀ ਬਹੁਤ ਨੀਡ ਹੁੰਦੀ ਆ ਕਿ ਉਹਨਾਂ ਕੋਲ ਟੈਬਲੇਟਸ ਵਗੈਰਾ ਇਨ ਜਿਵੇਂ ਤ੍ਰਿਫਲਾ ਦੀ ਹੋ ਗਈ, ਬ੍ਰਹਮੀ ਹੋ ਗਈ, ਅਰਜਨਾ ਹੋ ਗਈ, ਉਹਨਾਂ ਕੋਲ ਚਾਹੀਦੀਆਂ ਹੁੰਦੀਆਂ।
ਜੀ।
ਤੇ ਉਹ ਸਾਡੇ ਕੋਲ ਆ ਕੇ ਆ ਚੀਜ਼ਾਂ ਨੂੰ ਜਦੋਂ ਵੇਖਦਾ, ਬਹੁਤ ਹੈਪੀ ਹੁੰਦਾ ਔਰ ਬਹੁਤ ਜ਼ਿਆਦਾ ਕਹਿ ਕੇ ਜਾਂਦਾ ਕਿ ਬਹੁਤ ਨਾਈਸ ਆ।
ਇਹ ਕੀ ਹੈ ਜੀ? ਇਹ ਵੀ ਦੱਸੋ ਦਰਸ਼ਕਾਂ ਨੂੰ ਜਰਾ।
ਜੂਸ, ਇਹ ਤੁਸੀਂ ਜੇ ਕੋਈ ਪਾਊਡਰ ਨਹੀਂ ਲੈ ਰਿਹਾ, ਪਾਊਡਰ ਲੈ ਰਿਹਾ, ਕਿਸੇ ਨੂੰ ਜੂਸ ਚਾਹੀਦਾ ਹੁੰਦਾ, ਜਿਵੇਂ ਕਰੇਲਾ ਜੂਸ ਹੋ ਗਿਆ, ਆਮਲਾ ਹੋ ਗਿਆ, ਤ੍ਰਿਫਲਾ ਹੋ ਗਿਆ, ਗਲੋਏ, ਹਰ ਇੱਕ ਚੀਜ਼ ਦਾ ਜੂਸ ਤੁਹਾਨੂੰ ਇੱਥੇ ਮਿਲ ਜੇਗਾ, ਉਹ ਵੀ ਬਹੁਤ ਵਧੀਆ।
ਜੀ। ਅੱਛਾ, ਪਾਊਡਰ ਵੀ ਹੈਗੇ। ਹੁਣ ਜਿਵੇਂ ਗਰਮੀ ਚੱਲ ਰਹੀ ਹੈ ਤੇ ਪਾਊਡਰ ਕਿਸੇ ਨੂੰ ਚਾਹੀਦਾ, ਸਾਰੇ ਇੰਡੀਅਨ ਬ੍ਰਾਂਡ ਤੁਹਾਡੇ ਕੋਲ ਹੈਗੇ ਹੈ।
ਬਿਲਕੁਲ। ਬਿਲਕੁਲ। ਔਰ ਬਾਕੀ ਜੇ ਕਿਸੇ ਨੂੰ ਕਫ ਹੈ, ਕਿਸੇ ਕੋਈ ਬਿਮਾਰ ਹੈਗਾ, ਉਹਦੇ ਵਾਸਤੇ ਵੀ ਜੋਸ਼ੀਨਾ ਬਹੁਤ ਵਧੀਆ ਹਨਾ।
ਹਾਂ, ਲੋ ਜੀ, ਇਹ ਬਿਲਕੁਲ ਦੋਸਤਾਂ ਨੂੰ ਦੁਬਾਰਾ ਦੱਸ ਦਈਏ।
ਹਾਂਜੀ।
ਭੈਣ ਜੀ, ਇਹ ਰਿਪੀਟ ਕਰ ਦਿਓ ਪਲੀਜ਼, ਤੁਸੀਂ ਬਹੁਤ ਵਧੀਆ ਗੱਲ ਦੱਸੀ ਹੈ
ਹਾਂਜੀ, ਇਹ ਜਦੋਂ ਕਫ ਵਗੈਰਾ ਜਾਂ ਕਿਸੇ ਸਰਦੀ ਲੱਗਦੀ ਆ ਤੇ ਜੋਸ਼ੀਨਾ ਹੋ ਗਿਆ, ਤੁਲਸੀ ਹੋ ਗਿਆ, ਇਹ ਸਭ ਬਹੁਤ ਨਾਈਸ, ਵਧੀਆ, ਬਹੁਤ ਇਹ ਜ਼ਿਆਦਾ ਹੀ ਇਫੈਕਟ ਪੈਂਦਾ ਹਨਾ ਠੀਕ ਹੋਣ 'ਚ। ਬਾਕੀ ਇਹ ਸਾਫੀ ਹੋ ਗਈ, ਤੁਹਾਨੂੰ ਪਤਾ ਹੀ ਹੈ ਸਕਿਨ ਵਾਸਤੇ ਨਾ ਬਲੱਡ।
ਜੀ। ਔਰ ਇਨੋ ਦੀ ਵੀ ਹਰ ਇੱਕ ਮੈਂ ਦੇਖਿਆ ਵੈਰਾਈਟੀ, ਕੁਆਲਿਟੀ ਇੱਥੇ ਅਵੇਲੇਬਲ ਹੈ। ਕਾਇਮ ਚੂਰਨ ਵੀ ਹੈਗਾ, ਕਾਫੀ ਕੁਛ ਹੈ ਆਪਣੇ ਕੋਲ, ਕੈਸਟਰ ਆਇਲ ਵੀ ਹੈ, ਤਿੰਨੋਂ ਚਾਰੋਂ ਪੈਕਿੰਗ 'ਚ ਅਵੇਲੇਬਲ ਹੈ ਜੀ।
ਬਿਲਕੁਲ ਜੀ। ਹਾਂਜੀ ਹਾਂਜੀ ਬਿਲਕੁਲ। ਆਹ ਕਾਇਮ ਚੂਰਨ ਹੋ ਗਿਆ, ਟੈਬਲੇਟਸ ਵੀ ਹੈਗੀ ਆ ਤੇ ਬਦਾਮ ਰੋਗਨ ਆਹ ਬਹੁਤ ਸਾਡਾ ਇੱਥੇ ਜ਼ਿਆਦਾ ਜਾ ਰਿਹਾ ਹੈ।
ਜ਼ਿਆਦਾ ਜ਼ਿਆਦਾ
ਹਾਂਜੀ, ਤੇ ਹਰ ਕਿਸੇ ਨੂੰ ਡਿਮਾਂਡ ਹੁੰਦੀ ਹੈ ਪਿਓਰ ਬਦਾਮ।
ਹੌਟ ਸੈਲਿੰਗ।
ਜੀ ਬਿਲਕੁਲ। ਤੇ ਸਾਡੇ ਕੋਲ ਤਾਂ ਹਮੇਸ਼ਾ ਹੀ ਇੱਦਾਂ ਹੀ ਰਹਿੰਦਾ ਕਿ ਡਿਮਾਂਡ 'ਚ ਵੀ ਪਹਿਲਾਂ ਬਦਾਮ ਰੋਗਨ ਦੇ ਦਿਓ। ਬਾਕੀ ਆ ਬੱਚਿਆਂ ਦਾ ਹੋ ਗਿਆ ਆਇਲ ਨਾ, ਇਹਦੇ ਵਿੱਚ ਬੱਚਿਆਂ ਦਾ, ਹਾਂਜੀ, ਮੀਨਸ ਕੁਛ ਜਗ੍ਹਾ ਦਿੱਤੀ ਹੋਈ ਆ ਬੱਚਿਆਂ ਵਾਸਤੇ, ਜਿਵੇਂ ਕਿ ਪਾਊਡਰ ਹੋ ਗਿਆ ਉਹਨਾਂ ਵਾਸਤੇ, ਸਕਿਨ ਬੋਡੀ ਵਾਸ਼ ਹੋ ਗਿਆ, ਤੇ ਬਾਕੀ ਉਹਨਾਂ ਦੀ ਜਨਮ ਕੁੱਟੀ ਤੇਲ ਵਗੈਰਾ ਹੁੰਦੇ ਆ ਹਨਾ।
ਇਹ ਸਾਰਾ ਸੈਕਸ਼ਨ ਬੱਚਿਆਂ ਦਾ, ਬੱਚਿਆਂ ਦੀ ਅਵੇਲੇਬਿਲਟੀ ਹਰ ਚੀਜ਼ ਰਹਿੰਦੀ ਹੈ ਇੱਥੇ,
ਤੇ ਸਾਡੇ ਕੋਲ ਕੈਸਟਰੋਲ।
ਔਰ ਸਾਰਾ ਕੁਆਲਿਟੀ ਪ੍ਰੋਡਕਟ ਹੈ।
ਹਾਂਜੀ, ਬਹੁਤ ਵਧੀਆ, ਯੂਜ਼ ਕੀਤੇ ਹੀ ਪਤਾ ਲੱਗਦਾ ਹੁੰਦਾ ਸਭ ਦੀ ਬਹੁਤ। ਇਹ ਵਾਟਿਕਾ ਇਹ ਤੁਹਾਨੂੰ ਕਿੱਧਰੋਂ ਨਹੀਂ ਮਿਲੇਗਾ ਜੋ ਸਾਡੇ ਸਟੋਰ 'ਚ ਆ।
ਅੱਛਾ, ਮੋਨੋਪੋਲੀ ਹੈ, ਮੈਨੂੰ ਲੱਗਦਾ ਲੋਟਸ ਦੀ ਹੈ।
ਬਿਲਕੁਲ ਬਿਲਕੁਲ, ਹਾਂਜੀ ਬਿਲਕੁਲ।
ਵਾਟਿਕਾ ਸਿਰਫ ਅਵੇਲੇਬਲ ਰਹਿੰਦਾ ਹੈ ਲੋਟਸ ਕੋਲ
ਹੇਅਰ ਆਇਲ, ਬਿਲਕੁਲ ਬਿਲਕੁਲ, ਹਾਂਜੀ। ਤੇ ਬਾਕੀ ਨੈਚੁਰਲ ਕੋਕੋਨਟ ਆਇਲ ਵੀ ਯੂਜ਼ ਕਰਦੇ ਆ, ਕਿਸੇ ਨੂੰ ਚਾਹੀਦਾ ਹੁੰਦਾ ਤੇ ਆ ਕੋਕੋਨਟ ਹੇਅਰ ਆਇਲ ਦੀ ਜਿੰਨੀ ਵੀ ਵੈਰਾਈਟੀ ਆ ਇੱਥੇ ਹੀ ਪਈ ਹੋਈ ਆ।
ਜੀ। ਲੋ ਜੀ, ਹੇਅਰ ਆਇਲ, ਤੁਸੀਂ ਖੋਪੇ ਦਾ ਤੇਲ ਲੈਣਾ ਹੈ, ਉਸ ਤੋਂ ਬਾਅਦ ਤੁਸੀਂ ਬਦਾਮਾਂ ਦਾ ਤੇਲ ਲੈਣਾ ਹੈ, ਜਿਹੜਾ ਵੀ ਤੇਲ ਤੁਹਾਨੂੰ ਆਇਲ ਚਾਹੀਦਾ ਉਹ ਅਵੇਲੇਬਲ ਹੈ ਇੱਥੇ ਜੀ।
ਫੂਡ ਬਿਲਕੁਲ ਇਕੱਠਾ, ਹਾਂਜੀ ਬਿਲਕੁਲ ਮਿਲ ਜਾਏਗਾ। ਔਰ ਫੂਡ ਵਾਸਤੇ ਯੂਜ਼ ਕਰਦੇ ਹੁੰਦੇ ਆ ਵੀ ਜਿਵੇਂ ਆਹ ਰੋਜ਼ ਵਾਟਰ ਹੋ ਗਿਆ ਤੇ ਕੇਵੜਾ ਵਾਟਰ ਹੋ ਗਿਆ, ਤੁਹਾਨੂੰ ਵੱਡੀ ਬੋਟਲ, ਛੋਟੀ ਬੋਟਲ ਸਭ ਮਿਲਣਗੇ ਆਰਾਮ ਨਾਲ, ਜਿਵੇਂ ਤੁਸੀਂ ਯੂਜ਼ ਕਰਨਾ ਚਾਹੀਏ।
ਜੀ ਜੀ, ਸਾਈਜ਼ ਵਾਈਜ਼ ਅਵੇਲੇਬਲ ਹੈ ਜੀ।
ਬਿਲਕੁਲ ਹਾਂਜੀ। ਬਾਕੀ ਆ ਸੈਕਸ਼ਨ ਹੋ ਗਿਆ, ਫੇਸ ਵਾਸ਼, ਕਰੀਮਸ ਵਗੈਰਾ ਸਭ ਇੱਕ ਪਾਸੇ ਆ, ਜਿਵੇਂ ਕਿ ਆਹ ਬਲੀਚ ਵਗੈਰਾ।
ਇਹ ਕਰੀਮਸ ਸਾਰੀਆਂ ਕੀ ਹੈ ਜੀ? ਇਹ ਵੀ ਮੈਂ ਦੇਖ ਰਿਹਾ ਕਾਈਂਡ ਆਫ ਹਰਬਲ ਹੈ ਸਾਰੀਆਂ ਚੀਜ਼ਾਂ, ਆਰਗੈਨਿਕ ਟਾਈਪ ਚੀਜ਼ਾਂ ਸਾਰੀਆਂ।
ਬਿਲਕੁਲ ਹਾਂਜੀ। ਇਹ ਇਹ ਮੈਨੂੰ ਲੱਗਦਾ ਉਹੀ ਆ ਜੋ ਕਸਟਮਰ ਨੇ ਡਿਮਾਂਡ ਕੀਤੀ ਹੋਈ ਆ।
ਆਹ ਦੇਖੋ ਕਾਫੀ ਪ੍ਰੋਡਕਟ ਦੇਖੋ, ਮੈਂ ਦੇਖਿਆ ਲੋਟਸ ਤੇ ਨਾ, ਇਹ ਬ੍ਰਾਂਡ ਹੀ ਤੁਹਾਡਾ ਲੱਗਦਾ ਮੈਨੂੰ ਤਾਂ,
ਹਾਂਜੀ, ਇਹ ਲੋਟਸ ਬ੍ਰਾਂਡ ਹੀ ਆ। ਤੇ ਆ ਹਾਂਜੀ, ਫੇਸ਼ੀਅਲ, ਇਹ ਫੇਸ਼ੀਅਲ ਕਿੱਟ ਆ ਤੇ ਥੱਲੇ ਵਾਲੀ ਆਇਲ 'ਚ ਆ ਬਲੀਚ ਵਗੈਰਾ ਹਨਾ, ਤੇ ਇੱਧਰ ਕਰੀਮ ਹੋ ਗਈਆਂ, ਇਹ ਹੋ ਗਿਆ ਸਭ ਕੁਝ, ਪੌਂਡਸ ਵਗੈਰਾ ਤੇ ਫੇਸ ਵਾਸ਼ ਵਗੈਰਾ ਵੀ ਐਲ ਸੀ ਦਾ ਮਿਲੇਗਾ, ਪੌਂਡਸ ਦਾ ਮਿਲੇਗਾ, ਲੋਟਸ ਦਾ ਫੇਸ ਵਾਸ਼ ਮਿਲੇਗਾ, ਹਿਮਾਲਿਆ ਦੀ ਤਾਂ ਬਹੁਤ ਵੈਰਾਈਟੀ ਹੈ ਸਾਡੇ ਕੋਲ।
ਇਹ ਤਾਂ ਲੋਟਸ ਬ੍ਰਾਂਡ ਹੀ ਹੈ। ਵਾਹ ਜੀ ਵਾਹ, ਇਹ ਤਾਂ ਬੜੀ ਕਮਾਲ ਦੀ ਗੱਲ ਹੈ।
ਮੀਨਸ ਕੋਈ ਵੀ ਕਸਟਮਰ ਆਏ ਨਹੀਂ ਕਹਿ ਸਕਦਾ ਇੱਥੇ ਆਹ ਚੀਜ਼ ਮਿਲੀ ਨਹੀਂ ਹੈਗੀ।
ਹੂੰ ਹਰ ਇੱਕ ਚੀਜ਼ ਮੈਂ ਦੇਖਿਆ ਬਿਲਕੁਲ।
ਬਿਲਕੁਲ ਹਾਂਜੀ ਹਾਂਜੀ।
ਹੁਣ ਤੁਸੀਂ ਜੇ ਇੱਥੇ ਦਾ ਵੀ ਕੋਈ ਬ੍ਰਾਂਡ ਲੈਣਾ, ਉਹ ਵੀ ਤੁਹਾਡੇ ਕੋਲ ਹੈਗਾ। ਬਾਕੀ ਪਲੱਸ ਤੁਸੀਂ ਆਰਗੈਨਿਕ ਦੇ ਵਿੱਚ ਦੇਖ ਲਓ, ਬਿਲਕੁਲ ਨੈਚੁਰਲ ਚੀਜ਼ਾਂ ਇਹਨਾਂ ਕੋਲ ਅਵੇਲੇਬਲ ਹਨ
ਹਾਂਜੀ, ਸ਼ੈਂਪੂ ਦੀ ਮੇਨ ਚੀਜ਼ ਵਾਟਿਕਾ, ਇਹ ਵੀ ਸਾਡੇ ਵਾਸਤੇ ਇੱਕ ਉਹ ਆਇਲ ਦਿੱਤੀ ਹੋਈ ਹੈ ਇਹਨੂੰ, ਜੋ ਕਿ ਡਿਮਾਂਡਸ ਬਹੁਤ ਜ਼ਿਆਦਾ ਹੁੰਦੀ ਹੈ ਸ਼ੈਂਪੂ ਦੀ।
ਜੀ। ਮੈਂ ਕਹਿੰਦਾ ਦੋਸਤਾਂ ਨੂੰ ਛੋਟੀ ਜੀ ਗੱਲ ਹੋਰ ਕਲੀਅਰ ਕਰਦਾ, ਮੈਨੂੰ ਵੀ ਕਈ ਮੈਸੇਜਿਸ ਭੈਣ ਜੀ ਫੋਨਸ ਲੋਕ ਕਹਿੰਦੇ ਆ ਕਿ ਲੋਟਸ ਦੇ ਪ੍ਰਾਈਸ ਦੇ ਵਿੱਚ ਥੋੜੀ ਜਿਹੀ ਗੜਬੜ ਹੈ, ਜਿਹੜੀ ਉਹਨਾਂ ਦੀ ਆਪਣੀ ਮੋਨੋਪੋਲੀ ਆਈਟਮ ਲਗਾ ਲਈਏ ਜਿਹੜੀ ਤੁਹਾਡੇ ਕੋਲ ਇਨ ਹਾਊਸ ਹੈ, ਜਿਵੇਂ ਵਾਟਿਕਾ ਹੋ ਗਿਆ ਜਾਂ ਤੁਹਾਡੇ ਕੋਲ ਆਇਲ ਵੀ ਹੈਗਾ।
ਹਾਂਜੀ
ਤੇ ਦੋਸਤੋ ਪਿਓਰ ਵੀ ਹੈ ਤੇ ਪ੍ਰਾਈਸ ਤੁਸੀਂ ਕੰਪੇਅਰ ਵੀ ਕਰ ਸਕਦੇ ਹੋ, ਨਹੀਂ ਕਿ ਜੇ ਇਹਨਾਂ ਇਹਨਾਂ ਦੇ ਤਿੰਨੋਂ ਸਟੋਰਾਂ ਤੇ ਮਿਲਦੀਆਂ ਤੇ ਪ੍ਰਾਈਸ ਕੋਈ ਜ਼ਿਆਦਾ ਹੋਏਗਾ, ਪ੍ਰਾਈਸ ਮਾਰਕੀਟ ਨਾਲੋਂ ਹਮੇਸ਼ਾ ਘੱਟ ਰਹੇਗਾ। ਲੋਟਸ ਦੀ ਖਾਸੀਅਤ ਹੈ ਜੀ।
ਬਿਲਕੁਲ ਹਾਂਜੀ। ਬਾਕੀ ਤੁਹਾਨੂੰ ਇੱਥੇ ਵੈਸਲੀਨ ਵਗੈਰਾ ਹਨਾ ਤੇ ਹਰਬਲ ਦੇ ਆਹ ਸੌਫਟ ਨੀਵੀਆ ਸਭ ਕਰੀਮ ਮਿਲ ਜਾਣਗੇ। ਹੈਂਡ ਹੈਂਡ ਸੌਫਟ ਵਾਸਤੇ ਤੁਹਾਨੂੰ ਹੈਂਡ ਕਰੀਮ ਮਿਲ ਗਈ ਹਨਾ, ਲੋਸ਼ਨਸ ਮਿਲ ਗਏ, ਸ਼ੈਂਪੂ ਮਿਲ ਗਿਆ ਹਨਾ, ਹਰ ਇੱਕ ਚੀਜ਼ ਆ ਇੱਥੇ।
ਜੀ। ਲੋਸ਼ਨਸ ਵੀ ਹੈਗੇ ਤੁਹਾਡੇ ਕੋਲ।
ਬਾਕੀ ਇਹ ਕਲਰ, ਹੇਅਰ ਕਲਰ।
ਅੱਛਾ, ਇਹ ਬੀਬੀਆਂ ਦੀ ਖਾਸੀਅਤ, ਬੀਬੀਆਂ ਨੂੰ ਲੋੜ ਪੈਂਦੀ ਹੈ।
ਬਿਲਕੁਲ ਜੀ, ਬਹੁਤ ਜ਼ਿਆਦਾ, ਹਮ ਬਿਲਕੁਲ ਬਿਲਕੁਲ ਹਾਂਜੀ।
ਹੁਣ ਦੇਖੋ ਤੁਹਾਡੇ ਚਿਹਰੇ ਤੇ ਵੀ ਮੁਸਕਾਨ ਥੋੜੀ ਜਿਹੀ ਵੱਧ ਗਈ ਹੈ ਹੁਣ ਇਹ ਗੱਲ ਸੁਣ ਕੇ ਜੀ।
ਤੇ ਇਹ ਤਾਂ ਸਾਡੇ ਇੱਕ ਸ਼ਿੰਗਾਰ ਹੀ ਆ, ਜਦੋਂ ਮੀਨਸ ਤੁਹਾਨੂੰ ਪਤਾ ਹੀ ਹੈ ਫੈਸਟੀਵਲ ਵਗੈਰਾ ਹੋਵੇ, ਸਭ ਤੋਂ ਪਹਿਲਾਂ ਆਪਾਂ ਮਹਿੰਦੀ ਵਾਸਤੇ ਸੋਚਦੇ ਹਾਂ ਤੇ ਬੀਬੀਆਂ ਵਾਸਤੇ ਬਹੁਤ ਈਜ਼ੀ।
ਇਹ ਵੀ ਭੈਣੇ ਸਾਰਾ ਇੰਡੀਅਨ ਬ੍ਰਾਂਡਸ ਹੈ ਮੋਸਟਲੀ,
ਹਾਂਜੀ, ਇਹ ਇੰਡੀਅਨ ਬ੍ਰਾਂਡਸ ਬਿਲਕੁਲ ਮੋਸਟਲੀ ਉਹੀ ਆ ਵਿੱਚ, ਹਾਂਜੀ।
ਪਰ ਮੈਂ ਦੇਖਿਆ ਇਹ ਵੀ ਤੁਹਾਡੇ ਕੋਲ ਜਿਵੇਂ ਹੇਅਰ ਕਲਰ ਹੈਗੇ ਵੀ ਮੋਸਟਲੀ ਨੈਚੁਰਲ ਜਾਂ ਹਰਬਲ ਟਾਈਪ ਹੈਗੇ
ਬਿਲਕੁਲ, ਹਾਂਜੀ, ਤਾਂ ਹੀ ਤਾਂ ਕਸਟਮਰ ਪਹਿਲੀ ਡਿਮਾਂਡ ਲੋਟਸ ਹੈ ਨਾ, ਰੀਜ਼ਨ ਹੀ ਤੇ ਆਹੀ।
ਜੀ। ਲੋ ਜੀ, ਜਿਨ੍ਹਾਂ ਨੇ ਗਰਮੀਆਂ ਚੱਲ ਰਹੀਆਂ, ਖੁਸ਼ਬੂਆਂ ਲਾਣੀਆਂ, ਉਹ ਤੁਸੀਂ ਇੰਡੀਅਨ ਬ੍ਰਾਂਡ ਤੁਸੀਂ ਇੱਛੁਕ ਹੋ, New Zealand ਦੇ ਬ੍ਰਾਂਡ ਵੀ, ਇੰਡੀਅਨ ਬ੍ਰਾਂਡਸ ਵੀ ਹੈਗੇ, ਉਹ ਤੁਸੀਂ ਬਿਲਕੁਲ ਬਾਏ ਇੱਥੋਂ ਕਰ ਸਕਦੇ ਹੋ।
ਹਾਂਜੀ, ਬਿਲਕੁਲ, ਉਹਨਾਂ ਵਾਸਤੇ ਵੀ। ਹਾਂਜੀ, ਬਿਲਕੁਲ ਮਿਕਸ ਆ ਕਰ ਸਕਦੇ ਹਾਂ।
ਅਮਨ ਜੀ, ਹੁਣ ਇਹ ਸੈਕਸ਼ਨ ਆ ਗਿਆ ਤੁਹਾਡਾ, ਇਹਦੇ ਬਾਰੇ ਵੀ ਸਾਡੇ ਦਰਸ਼ਕਾਂ ਨੂੰ ਦੱਸੋ ਕੀ ਕੀ ਅਵੇਲੇਬਲ ਰਹਿੰਦਾ, ਜਿਵੇਂ ਕੰਘੀਆਂ ਨੇ, ਸਿਰ ਦਾ ਸਮਾਨ ਹੈ, ਹੋਰ ਵੀ ਸਮਾਨ, ਜਿਵੇਂ ਸਾਡੇ ਸਰਦਾਰ ਵੀਰਾਂ ਨੂੰ ਜਿਹਨੇ ਦਾੜਾ ਰੱਖਿਆ ਪਿਆ, ਦਾੜੀ ਰੱਖੀ ਪਈ ਹੈ, ਉਹਨਾਂ ਨੂੰ ਬਰੱਸ਼ ਚਾਹੀਦਾ, ਹਰ ਇੱਕ ਚੀਜ਼ ਹੈ ਜੀ।
ਹਾਂਜੀ, ਬਿਲਕੁਲ ਬਿਲਕੁਲ, ਹਰ ਹਰ ਚੀਜ਼, ਹਾਂਜੀ।
ਇਹ ਦੱਸੋ ਪਲੀਜ਼।
ਇਹ ਹੋ ਗਏ ਆਪਣੇ ਓਲਡ ਸਪਾਈਸ ਦੇ ਹੋ ਗਏ, ਸ਼ੇਵਿੰਗ ਕਰੀਮਸ ਹੋ ਗਈਆਂ ਹਨਾ, ਬ੍ਰਸ਼ ਹੋ ਗਏ। ਤੇ ਇਹ ਇਹ ਸੈਕਸ਼ਨ ਸਾਡਾ ਮੈਨ ਦਾ ਹੈ, ਸਪੈਸ਼ਲ ਅਸੀਂ ਰੱਖਿਆ ਹੋਇਆ ਉਹਨਾਂ ਵਾਸਤੇ, ਕਿਉਂਕਿ ਉਹਨਾਂ ਨੂੰ ਕਿਧਰੇ ਹੋਰ ਜਾ ਕੇ ਦੇਖਣਾ ਨਾ ਇੰਨਾ ਪਵੇ।
ਜੀ ਜੀ
ਕਲਰਸ ਹੋ ਗਏ ਮੈਨ ਦੇ, ਆ ਵੇਖੋ ਦੂਜਾ ਇਹ ਵਾਲੇ ਕਰੀਮ, ਬਿਲਕੁਲ ਹੇਅਰ ਸਪਰੇ ਹੋ ਗਿਆ, ਤੇ ਉਹਨਾਂ ਵਾਸਤੇ ਜੈਲ ਵਗੈਰਾ ਜੋ ਵੀ ਹੈ ਵਾਟਿਕਾ ਦੀ, ਉਹ ਵੀ।
ਹੇਅਰ ਸਪਰੇ ਵੀ ਹੈਗਾ ਤੁਹਾਡੇ ਕੋਲ ਸਾਰੀ ਤਰ੍ਹਾਂ ਦੇ, ਹੈ ਨਾ ਜੀ? ਤੇ ਆਹ ਸੈਕਸ਼ਨ ਕਿਹੜਾ ਜੀ?
ਹਾਂਜੀ ਹਾਂਜੀ, ਇਹ ਸਾਡੀ ਹੋ ਗਈ ਪੂਜਾ ਐਲ, ਇੱਥੋਂ ਸਟਾਰਟ ਹੁੰਦੀ ਆ। ਆਹ ਬਹੁਤ ਵਧੀਆ ਹਰਬਲ ਦੇ ਹੀ ਆਪਾਂ ਸਟਾਰਟ ਕੀਤਾ ਹੋਇਆ ਸਤਵਿਕ ਦਾ, ਇਹ ਬਹੁਤ ਜ਼ਿਆਦਾ ਵਧੀਆ ਜਾ ਰਹੇ ਨੇ ਇਸ ਟਾਈਮ ਤੇ।
ਹੂੰ ਹੂੰ ਜੀ।
ਹਾਂਜੀ, ਹਰ ਇੱਕ ਚੀਜ਼ ਆ, ਔਰ ਸਾਡੇ ਕੋਲੋਂ ਇਹ ਡਿਮਾਂਡ 'ਚ ਕੀਤਾ ਗਿਆ ਸੀ ਇੱਕ
ਹਾਂ, ਇਹ ਦੱਸੋ ਸਾਡੇ ਦਰਸ਼ਕਾਂ ਨੂੰ, ਥੋੜਾ ਜ਼ੂਮ ਕਰ ਲਓ, ਨੇੜੇ ਕਰ ਲਓ ਥੋੜਾ, ਇਹ ਕੀ ਕੀ ਚੀਜ਼ ਕੀ ਹੈ ਜੀ? ਇਹ ਇਹ ਮੈਂ ਫਸਟ ਟਾਈਮ ਦੇਖ ਰਿਹਾ ਇੱਥੇ
ਇਹ। ਹਾਂਜੀ, ਇਹ ਭੋਜ ਪੱਤਰ ਹੈ। ਇਹ ਸਾਡੇ ਕੋਲੋਂ ਕਿਸੇ ਨੇ ਡਿਮਾਂਡ ਕੀਤੀ ਸੀ ਕਸਟਮਰ ਨੇ ਕਿ ਉਹਨੂੰ ਭੋਜ ਪੱਤਰਾ ਚਾਹੀਦਾ, ਕਿਉਂਕਿ ਸਾਨੂੰ ਵੀ ਕੁਝ ਚੀਜ਼ਾਂ ਐਵੇਂ ਦੀਆਂ ਨੇ।
ਜੀ। ਇਹ ਕਲੋਜ਼ ਕਰ ਦਿਓ ਕੈਮਰੇ ਦੇ ਨੇੜੇ ਥੋੜਾ ਜਿਹਾ।
ਹਾਂਜੀ ਬਿਲਕੁਲ, ਕਿਉਂਕਿ ਸਾਨੂੰ ਵੀ ਕੁਝ ਚੀਜ਼ਾਂ ਐਦਾਂ ਦੀਆਂ ਨੇ ਆਪ ਨਹੀਂ ਹੀ ਪਤਾ ਹੁੰਦਾ।
ਭੋਜ ਪੱਤਰਾ
ਹਾਂਜੀ ਬਿਲਕੁਲ, ਭੋਜ ਪੱਤਰਾ। ਤੇ ਹਾਂਜੀ, ਇਹ ਕਿ ਪੁਰਾਣੇ ਜ਼ਮਾਨੇ 'ਚ ਰਿਸ਼ੀ ਮੁਨੀ ਹੁੰਦੇ ਸੀ, ਉਹ ਆਪਣੇ ਗ੍ਰੰਥ ਲਿਖਣ ਵਾਸਤੇ ਜਾਂ ਲਿਖਣ ਵਾਸਤੇ ਯੂਜ਼ ਕਰਦੇ ਹੁੰਦੇ ਸੀ ਇਸ ਪੱਤਰੇ ਨੂੰ।
ਇਹ ਕਿੱਥੇ ਕੰਮ ਕਿੱਥੇ ਆਉਂਦਾ ਜੀ? ਇਹ ਤੁਹਾਡੇ ਲੋਟਸ ਦੀ ਟੀਮ 'ਚ ਬੰਦਾ ਐਸਾ ਕਿਹੜਾ ਜਿਹੜਾ ਖੋਜਾਂ ਕਰਦਾ
ਹਾਂਜੀ, ਇਹ ਉਹੀ ਤੁਹਾਨੂੰ ਮੈਂ ਦੱਸ ਰਹੀ ਹਾਂ ਕਿ ਕਸਟਮਰ ਆ ਕੇ ਜਿਵੇਂ ਸਾਨੂੰ ਡਿਮਾਂਡ ਕਰਦੇ ਇਸ ਚੀਜ਼ ਦੀ, ਤੇ ਅਸੀਂ ਆਪਣੇ ਸੀਨੀਅਰਸ ਨੂੰ ਦੱਸਦੇ ਹਾਂ, ਉਹਨਾਂ ਨੂੰ ਕਹਿ ਕੇ ਉਹ ਚੀਜ਼ ਨੂੰ ਅਸੀਂ ਸਪਲਾਇਰ ਤੋਂ ਮੰਗਵਾ ਲੈਂਦੇ ਹਾਂ।
ਜੀ? ਤੁਹਾਡੇ ਕੋਲ ਪੂਜਾ ਦਾ ਸਮਾਨ ਵੀ ਮੈਂ ਦੇਖ ਰਿਹਾ, ਸਾਰਾ ਜਿਹੜਾ ਮੰਦਿਰ ਟੈਂਪਲ ਦਾ ਸਮਾਨ ਹੈ ਸਾਰਾ ਅਵੇਲੇਬਲ ਹੈ।
ਹਾਂਜੀ, ਵੇਖੋ, ਬਿਲਕੁਲ ਬਿਲਕੁਲ ਬਿਲਕੁਲ
ਦੇਖੋ ਤੁਸੀਂ ਜਿਵੇਂ ਆਪਾਂ ਬੱਤੀ ਲਗਾਉਂਦੇ ਹਾਂ ਜਾਂ ਘਰੇ ਉਹ ਲਗਾਉਂਦੇ ਹਾਂ, ਜੋਤ ਜਗਾਉਂਦੇ ਹਾਂ, ਉਹਦਾ ਵੀ ਸਾਰਾ ਸਮਾਨ ਅਵੇਲੇਬਲ ਹੈ
ਬਿਲਕੁਲ ਬਿਲਕੁਲ। ਹਾਂਜੀ, ਮੈਂ ਤੁਹਾਨੂੰ ਕਹਿ ਰਹੀ ਨਾ, India ਤੋਂ ਆਪਾਂ ਨੂੰ ਸੋਚਣ ਦੀ ਲੋੜ ਨਹੀਂ ਹੈਗੀ ਕਿ ਅਸੀਂ ਜਾ ਕੇ ਉੱਥੇ ਆਹ ਚੀਜ਼ਾਂ ਮਿਲਣਗੀਆਂ ਕਿ ਨਹੀਂ ਹੈ, ਇੱਥੇ ਸਾਨੂੰ ਸਭ ਕੁਝ ਮਿਲੇਗਾ।
ਜੀ। ਜੀ, ਔਰ ਅਗਰਬੱਤੀ
ਔਰ ਇਹ ਮੰਗਲਦੀਪ ਸਾਡੀ ਇਸ ਟਾਈਮ ਬਹੁਤ ਜ਼ਿਆਦਾ ਇਹ ਜਾ ਰਹੀ ਹੈ, ਬਹੁਤ ਕਿਆ।
ਇਹ ਵੀ ਹੌਟ ਸੈਲਿੰਗ ਹੈ
ਹਾਂਜੀ, ਹੋਰ ਸੈਟਿੰਗ ਸੈਲਿੰਗ ਹੈ, ਤੇ ਬਾਕੀ ਇਹਦੀ ਫਰੈਗਨੈਂਸ ਬਹੁਤ ਨਾਈਸ ਆ, ਬਹੁਤ ਵਧੀਆ ਨਾ।
ਜੀ। ਜੀ, ਤੁਸੀਂ ਰਿਕਮੈਂਡ ਕਰੋਗੇ ਲੋਕਾਂ ਨੂੰ ਜਿਹੜੇ ਦਰਸ਼ਕ ਇਸ ਵਕਤ ਦੇਖ ਰਹੇ ਕਿ ਭਾਈ ਜ਼ਰੂਰ ਬਾਏ ਕਰਿਆ ਕਰੋ ਇਹ ਚੀਜ਼ਾਂ, ਸੁਗੰਧ ਵਾਲੀਆਂ ਚੀਜ਼ਾਂ, ਖੁਸ਼ਬੂ ਵਾਲੀਆਂ
ਤੇ ਸਾਡੇ ਕੋਲ ਵੇਖੋ ਹਾਲੇ ਕੱਲ੍ਹ ਹੀ। ਬਿਲਕੁਲ, ਸਾਨੂੰ ਉਹ ਕਹਿ ਸਾਨੂੰ ਆ ਕੇ ਖੁਦ ਕਹਿੰਦੇ ਆ ਵੀ ਸਾਨੂੰ ਇਹ ਚੀਜ਼ ਚਾਹੀਦੀ ਆ, ਬਹੁਤ ਨਾਈਸ, ਬਹੁਤ ਵਧੀਆ ਹੈ ਨਾ।
ਜੀ?
ਤੇ ਹਾਂਜੀ, ਇਹ ਸਾਰੀ ਸਾਡੀ ਪੂਜਾ ਹੈ ਲਈ, ਬਾਕੀ ਤੁਹਾਨੂੰ ਇਹ ਉੱਪਰ ਮਿਲ ਜੇਗਾ ਜੋ ਸ਼ਿੰਗਾਰ ਪੂਜਾ ਬਾਕਸ ਹੈ। ਤੁਹਾਨੂੰ ਅਲੱਗ-ਅਲੱਗ ਆਈਟਮ ਲੈਣ ਦੀ ਲੋੜ ਨਹੀਂ ਹੈਗੀ ਜਦੋਂ ਕੋਈ ਪੂਜਾ ਵਗੈਰਾ ਹੁੰਦੀ ਆ, ਹਨਾ।
ਜੀ, ਨੇੜੇ ਕਰ ਦਿਓ ਮਾੜਾ ਜਿਹਾ। ਅੱਛਾ, ਤੁਸੀਂ ਪੈਕ ਬਣਾ ਕੇ ਰੱਖਿਆ ਪਿਆ।
ਬਿਲਕੁਲ ਹਾਂਜੀ, ਇਹ ਪੈਕ ਵਿੱਚ ਹੀ ਆਉਣਗੇ, ਤੁਹਾਨੂੰ ਹਰ ਇੱਕ ਚੀਜ਼ ਮਿਲ ਬਹੁਤ ਵਧੀਆ, ਹਾਂਜੀ ਬਿਲਕੁਲ।
ਅੱਛਾ, ਪ੍ਰਾਈਸ ਵੀ ਤੁਹਾਡਾ ਬੜਾ ਮੈਂ ਦੇਖਿਆ ਸਿਰਫ ਛੇ ਸੌ ਉਣਾਨਵੇਂ।
ਜੀ।
ਕੋਈ ਜ਼ਿਆਦਾ ਨਹੀਂ ਹੈਗਾ, ਪ੍ਰਾਈਸ ਵੀ ਬਹੁਤ ਮੈਟਰ ਕਰਦੇ ਆ ਨਾ ਹਰ ਚੀਜ਼ ਵਾਸਤੇ।
ਅੱਛਾ, ਆਹ ਵੀ ਦੇਖੋ ਲੋੜ ਪੈਂਦਾ ਹੈ, ਕਈ ਦਰਸ਼ਕਾਂ ਨੂੰ ਪਤਾ ਨਹੀਂ ਵੀ ਯਾਰ ਕਿੱਥੋਂ ਲਵਾਂਗੇ, ਹਨਾ? ਇਹ ਵੀ ਚੀਜ਼ਾਂ ਤੁਹਾਡੇ ਕੋਲ ਈਜ਼ੀਲੀ ਮਿਲ ਜਾਂਦੀਆਂ।
ਹਾਂਜੀ, ਮਿਲਦੀਆਂ ਹਾਂਜੀ।
ਬਾਕਸਿਸ ਦੇ ਵਿੱਚ ਆ ਚੀਜ਼ਾਂ ਪਈਆਂ, ਕਪੂਰ ਵੀ ਹੈਗੀ ਹੈ।
ਕਪੂਰ। ਹਾਂਜੀ, ਤੇ ਬਾਕੀ ਆਹ ਸਟੈਂਡ ਹੋ ਗਏ, ਆਹ ਕਾਰ ਸਟੈਂਡ ਹੋ ਗਏ, ਜੋ ਕਿ ਈਜ਼ੀਲੀ ਨਹੀਂ ਮਿਲਦੇ ਹੈਗੇ, ਬਟ ਸਾਡੇ ਕੋਲ ਤੁਹਾਨੂੰ ਮਿਲ ਜੇਗਾ, ਹਰ ਇੱਕ ਦੇਵੀ ਦੇਵਤੇ ਦਾ ਮਿਲ ਜੇਗਾ।
ਜੀ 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 ਵੀ ਤੁਸੀਂ ਕਾਰ ਸਟੈਂਡ 'ਚ ਰੱਖਣਾ ਤਾਂ ਹਰ ਚੀਜ਼ ਮਿਲ ਜੇਗੀ ਇੱਥੇ।
ਹਾਂਜੀ, ਮਿਲ ਜੇਗੀ। ਹਾਂਜੀ ਹਾਂਜੀ, ਇਹ ਗੂਗਲ ਗੂਗਲ ਵਗੈਰਾ, ਸੰਦੂਰ, ਇਹ ਸਾਰੇ ਪੈਕ 'ਚ ਹੋ ਕੇ ਆਉਂਦੇ ਆ, ਪਰਾਗ ਦੇ ਆ।
ਆਹ ਦੱਸੋ ਜੀ। ਜੀ
ਹਾਂਜੀ, ਤੇ ਇਹ ਵੀ ਪੂਜਾ ਵਿੱਚ ਬਹੁਤ ਜ਼ਿਆਦਾ ਜ਼ਿਆਦਾ ਜਾ ਰਹੇ ਨੇ ਤੇ ਬਹੁਤ ਵਧੀਆ ਵੇ।
ਜੀ ਮੈਂ ਦੇਖਿਆ ਕਾਫੀ ਛੋਟੀ ਛੋਟੀ ਜਿਹੜੀ ਪੈਕਿੰਗ।
ਗੂਗਲ ਧੂਪ ਹੋ ਗਈ ਹੈ ਨਾ, ਉੱਥੇ ਹੋ ਗਏ, ਦੂਸਰੇ ਹੋ ਗਏ ਆ, ਤੇ ਆਹ ਅ, ਸੰਭਾਨੀ ਕੱਪ ਹੋ ਗਏ, ਇਹ ਵੀ ਬਹੁਤ ਜ਼ਿਆਦਾ ਯੂਜ਼ਫੁਲ ਆ ਇੱਥੋਂ ਵਾਸਤੇ, ਜਿਵੇਂ ਬਹੁਤ ਜ਼ਿਆਦਾ ਪੂਜਾ ਪਾਠ ਚੱਲਦੀ ਹੈ ਇੰਡੀਅਨ ਆ।
ਜੀ। ਸਟicker ਵੀ ਕਾਫੀ ਹੈ ਤੁਹਾਡੇ ਕੋਲ। ਆ ਵੀ ਜਿਹੜੀਆਂ ਹੈਗੀਆਂ ਚੀਜ਼ਾਂ, ਔਰ ਸਰਸੋਂ ਦਾ ਤੇਲ ਜਿਹੜਾ ਆਪਾਂ ਜੋਤ ਲਈ ਜਾਂ ਕਿਤੇ ਘਰ ਲਈ ਯੂਜ਼ ਕਰਦੇ ਹਾਂ।
ਹਰ ਇੱਕ ਸਟਿੱਕਰ। ਹਾਂਜੀ, ਇਹ ਇਹ ਪੂਜਾ ਆਇਲ ਆ। ਹਾਂਜੀ, ਬਿਲਕੁਲ ਬਿਲਕੁਲ।
ਜੀ
ਇਹ ਪੂਜਾ ਆਇਲ ਸਪੈਸ਼ਲ ਹੈ ਇੱਥੇ ਕਿ ਸਾਡੇ ਕੋਲ, ਹਾਂਜੀ, ਦੂਸਰਾ ਆਇਲ ਯੂਜ਼ ਕਰਨ ਦੀ ਬਜਾਏ ਪੂਜਾ ਵਾਲਾ ਰੱਖਿਆ ਹੋਇਆ ਕਿ ਸਭ ਨੂੰ ਅੱਛਾ ਵਧੀਆ ਮਿਲੇ ਹਰ ਚੀਜ਼।
ਜੀ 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 ਜੀ
ਹਾਂਜੀ, ਤੇ ਇਹ ਗੰਗਾ ਜਲ ਹੋ ਗਿਆ।
ਪਿਓਰ ਹੈ ਜੀ ਬਿਲਕੁਲ।
ਹਾਂਜੀ, ਪਿਓਰ।
ਜੀ,
ਹਾਂਜੀ, ਗੰਗਾ ਜਲ ਹੋ ਗਿਆ ਤੇ ਮਸਟਰਡ ਆਇਲ।
ਕਿਉਂ ਕਰਕੇ ਮੈਂ ਦੇਖਿਆ ਧਰਮ ਦੇ ਕੰਮ ਦੇ ਵਿੱਚ ਇਹਦੀ ਜ਼ਿਆਦਾ ਜ਼ਰੂਰਤ ਹੁੰਦੀ ਹੈ ਸਾਨੂੰ, ਯੂਜ਼ ਕਰਦੇ ਹਾਂ ਅਸੀਂ, ਬੜਾ ਸੁਚਮਤਾ ਦੇ ਨਾਲ ਅਸੀਂ ਯੂਜ਼ ਕਰਨਾ ਹੁੰਦਾ ਇਹਨੂੰ।
ਬਿਲਕੁਲ, ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ, ਇਹ ਤਾਂ
ਤਾਂ ਬਿਲਕੁਲ ਦੋਸਤੋ, ਗੰਗਾ ਜਲ ਦੀ ਹਰ ਇੱਕ ਵੱਡੀ ਤੋਂ ਲੈ ਕੇ ਛੋਟੀ ਪੈਕਿੰਗ ਤੱਕ ਲੋਟਸ ਮੈਨਕਾਊ, ਬੋਟਨੀ ਜਾਂ ਮਾਊਂਟ ਰੋਸਕਲ ਤੇ ਅਵੇਲੇਬਲ ਰਹਿੰਦੀ ਹੈ ਜੀ।
ਹਾਂਜੀ, ਬਿਲਕੁਲ। ਇਹ ਪੂਜਾ ਥਾਲ ਹੋ ਗਏ, ਜਿਸ ਨੂੰ ਜ਼ਰੂਰਤ ਇਸ ਚੀਜ਼ ਦੀ ਵੀ ਹੈਗੀ ਆ, ਚੀਜ਼ਾਂ ਵੀ ਬਹੁਤ ਆ ਸਾਡੇ ਕੋਲ ਹਰ ਇੱਕ।
ਅਲੱਗ-ਅਲੱਗ ਲੈਣ ਦੀ ਲੋੜ ਨਹੀਂ, ਇੱਕੋ ਚੀਜ਼ ਫਿਕਸ ਹੋਇਆ ਪਿਆ, ਵੈਰਾਈਟੀ ਬਹੁਤ।
ਨਹੀਂ, ਬਿਲਕੁਲ, ਹਾਂਜੀ, ਇੱਕ 'ਚ ਹੀ ਆ। ਬਾਕੀ ਵੈਰਾਈਟੀ ਵੈਰਾਈਟੀ ਬਹੁਤ ਆ, ਤੁਸੀਂ ਇਹ 'ਚ ਜਿਵੇਂ ਦਾ ਮਰਜ਼ੀ ਲੈ ਸਕਦੇ ਹੋ।
ਮੇਰੇ ਖਿਆਲ ਸਾਡੀਆਂ ਗੱਲਾਂ ਖਤਮ ਹੋ ਜਾਣਗੀਆਂ ਪਰ ਵੈਰਾਈਟੀ ਖਤਮ ਨਹੀਂ ਹੋਣੀ, ਲੋਟਸ ਦੀ ਖਾਸੀਅਤ ਹੈ।
ਹਾਂਜੀ। ਨੋ ਜੀ, ਨਾ ਜੀ, ਬਿਲਕੁਲ ਵੀ ਨਹੀਂ ਆਪਾਂ। ਹਾਂ, ਬਾਕੀ ਇਹ ਪੂਜਾ ਕਲੋਥਸ ਵਗੈਰਾ ਹੁੰਦੇ ਆ ਤੇ ਇਹ ਵੀ ਸਾਡੇ ਕੋਲ ਹਰ ਇੱਕ ਕਲਰ ਦੇ ਹੈਗੇ ਆ।
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਹਾਂਜੀ, ਤੇ ਇਹ ਸਾਡੀ ਆ ਗਈ ਕੈਂਡੀਜ਼ ਆਇਲ ਹੋ ਗਈ, ਜਿਹਦੇ 'ਚ ਬੱਚਿਆਂ ਦਾ ਸੈਕਸ਼ਨ ਆਪਾਂ ਕਹਿ ਸਕਦੇ ਹਾਂ ਜੀ।
ਅੱਜ ਮੈਂ ਛੋਟੇ ਹੁੰਦੇ ਅਸੀਂ ਵੀ ਖਾਂਦੇ ਹੁੰਦੇ ਸਕੂਲੇ ਆਪਣੇ,
ਹਾਂਜੀ, ਤੁਸੀਂ India ਦੀ ਕੋਈ ਚੀਜ਼ ਮਿਸ ਨਹੀਂ ਕਰੋਗੇ ਇੱਥੇ ਲੋਟਸ 'ਚ ਆ ਕੇ, ਤੁਹਾਨੂੰ ਹਰ ਇੱਕ ਚੀਜ਼ ਮਿਲ ਜਾਏਗੀ ਆਰਾਮ ਦੇ ਨਾਲ।
ਕੋਈ ਚੀਜ਼ ਹਰ ਚੀਜ਼ ਹੈ। ਮੈਂ ਇਸ ਇਸ ਗੱਲ ਤੇ ਨਾ ਤੁਹਾਡੀ ਟੀਮ ਦਾ ਵੀ ਬੜਾ ਧੰਨਵਾਦ ਕਰਦਾ ਕਿ India ਦੀ ਹਰ ਇੱਕ ਚੀਜ਼ ਤੁਸੀਂ ਅਵੇਲੇਬਲ ਕਰਾਉਂਦੇ ਹੋ।
ਹਾਂਜੀ,
ਦੇਖੋ ਅਸੀਂ ਖਾਂਦੇ ਹੁੰਦੇ ਸੀ ਪਹਿਲਾਂ ਕੱਚਾ ਮੈਂਗੋ, ਵੈਰੀ ਗੁੱਡ, ਬਿਹਤਰੀਨ।
ਬਿਲਕੁਲ ਬਿਲਕੁਲ, ਹਾਂਜੀ, ਬਚਪਨ 'ਚ ਉਹੀ ਤਾਂ ਸਾਰੇ ਆ ਕੇ ਕਸਟਮਰ ਇੰਨੀ ਹੈਪੀ ਹੋ ਜਾਂਦੇ ਨੇ ਕਿ ਸਾਨੂੰ ਉਹ ਚੀਜ਼ ਮਿਲਦੀ ਪਈ ਜੋ ਬਚਪਨ 'ਚ ਆਪਾਂ ਖਾ ਕੇ ਆਏ ਆ।
ਹਾਂ
ਇਹ ਮੁਖਵਾਸ ਵਗੈਰਾ ਹੈਗੇ ਆ ਤੇ ਇਹ ਵੀ ਬਹੁਤ ਨਾ- ਵਧੀਆ ਹੈ ਨਾ ਸਰੀਰ ਵਾਸਤੇ।
ਜੀ
ਤੇ ਬਾਕੀ ਆ ਚੰਦਨ ਦੇ ਹੋ ਗਏ, ਇਹ ਮੁਖਵਾਸ ਆਇਲ ਆਪਾਂ ਕਹਿ ਸਕਦੇ ਹਾਂ, ਉੱਤੋਂ ਲੈ ਕੇ ਥੱਲੇ ਤੱਕ ਜਿੰਨੇ ਜੋ ਲੈਣਾ ਆਪਣੀ ਅਹ, ਲੈ ਸਕਦੇ।
ਜੀ ਜੀ। ਇਹ ਜੈਲੀ ਆ ਗਈਆਂ ਜੀ।
ਔਰ ਹਾਂਜੀ, ਇਹ ਜੈਲੀ ਆ ਗਈਆਂ ਔਰ ਇਹ ਹੋ ਗਈ ਕੱਚੇ ਆਮ ਬੋਲਸ, ਜਿਵੇਂ ਜੈਲੀ ਟਾਈਪ ਹੁੰਦੇ ਨਾ, ਬੱਚਿਆਂ ਨੂੰ ਬਹੁਤ ਪਸੰਦ ਆ ਰਹੀ ਹੈ ਵੀ।
ਜੀ। ਇਹ ਵੀ ਭੈਣੇ ਸਾਰੇ ਇੰਡੀਅਨ ਬ੍ਰਾਂਡ ਰਹਿੰਦੇ ਆ ਜੀ ਮੋਸਟਲੀ?
ਹਾਂਜੀ, ਇਹ ਵੀ ਇੰਡੀਅਨ, ਹਾਂਜੀ, ਇੰਡੀਅਨ ਔਰ ਸਾਡਾ ਆਪ ਦਾ ਵੀ ਹੈਗਾ ਆ ਵਾਲਾ ਤਾਂ।
ਅੱਛਾ ਜੀ।
ਹਾਂਜੀ, ਬਹੁਤ ਨਾ ਵਧੀਆ।
ਟੇਸਟ ਵਾਈਜ਼
ਅਸੀਂ ਪਹਿਲਾਂ ਚੈੱਕ ਕਰਦੇ ਨੇ, ਫਿਰ ਉਸ ਤੋਂ ਬਾਅਦ ਹੀ ਅਸੀਂ ਇਸ ਚੀਜ਼ ਦਾ ਆਰਡਰ ਕਰਦੇ ਹਾਂ।
ਮੇਰੇ ਖਿਆਲ ਪਾਣੀ ਵਿੱਚ ਮਿਲਾ ਕੇ ਜਿਹੜੇ ਪੀਣ ਵਾਲੇ ਖੱਟੇ ਖੱਟੇ ਮਿੱਠੇ ਜਿਹੜੇ ਤੁਸੀਂ ਬਣਾਏ ਹੋਏ ਆ
ਹਾਂਜੀ ਹਾਂਜੀ, ਉੱਪਰ ਤੋਂ ਲੈ ਕੇ ਆ ਠੰਡਾਈ ਹੋ ਗਈ ਹੈ ਨਾ, ਜਿੰਜਰ ਨਿੰਬੂ ਪਾਣੀ ਹੋ ਗਿਆ। ਇਹ ਆਪਣਾ ਜੋ ਆਪਾਂ India ਵਿੱਚ ਟੈਂਗ ਟੈਂਗ ਹੈ ਨਾ, ਉਹ ਵਾਲਾ ਵੀ ਹੈਗਾ ਮੈਂਗੋ ਫਲੇਵਰ 'ਚ।
ਜੀ। ਜੀ ਇਹ ਤੁਹਾਡਾ ਡਰਿੰਕ ਸੈਕਸ਼ਨ ਆ ਗਿਆ, ਇੱਥੇ ਵਾਲੇ ਵੀ ਹੈਗੇ ਆ ਤੇ India ਵਾਲੇ ਵੀ ਹੈਗੇ ਆ
ਹਾਂਜੀ, ਮਿਕਸ ਆ, ਇੱਥੇ ਤੁਹਾਨੂੰ ਸਭ ਮਿਲੇਗਾ।
ਜੀ।
ਹਾਂਜੀ, ਤੇ ਰੋਜ਼ ਵਾਟਰ ਹੋ ਸਿਰਪ ਹੋ ਗਿਆ, ਜੋ ਤੁਹਾਨੂੰ ਪਤਾ ਅੱਜ ਕੱਲ੍ਹ ਬਹੁਤ ਡਿਮਾਂਡ ਡਿਮਾਂਡ 'ਚ। ਇਹ ਸਾਡੀ ਆ ਗਈ ਆ ਮਿਲਕ ਮਿਲਕ ਵਾਲੀ ਸੈਕਸ਼ਨ ਆ ਗਿਆ, ਜਿਹਦੇ ਵਿੱਚ ਉੱਤੇ ਸੀਡਸ ਵਗੈਰਾ ਵਾਲੇ ਹੋ ਗਏ ਤੇ ਇਹ ਮਿਲਕ ਵਾਲੇ ਆ ਸਾਰੇ।
ਜੀ ਬਿਲਕੁਲ ਜੀ, ਗਰਮੀ ਚੱਲ ਰਹੀ ਹੈ, ਕੋਕੋਨਟ ਵਾਟਰ ਕਿਸੇ ਨੂੰ ਪੈਕਿੰਗ ਪੈਕਿੰਗ ਵਾਲਾ ਚਾਹੀਦਾ ਤਾਂ ਮਿਲ ਜਾਏਗਾ।
ਕੋਕੋਨਟ, ਹਾਂਜੀ।
ਸਾਰੀ ਡਰਿੰਕਸ ਹੈਗੀਆਂ ਇੱਥੇ ਇਹਨਾਂ ਕੋਲ, ਦੇਖੋ।
ਛੋਟੀ ਪੈਕਿੰਗ ਐਂਡ ਛੋਟੀ ਪੈਕਿੰਗ ਵੀ ਸਾਡੇ ਕੋਲ ਹੈਗੀ ਆ, ਵੱਡੀ ਵੀ ਹੈਗੀ।
ਜੀ ਜੀ ਬਿਲਕੁਲ ਜੀ, ਡਰਿੰਕਸ ਸਾਰੇ ਇਹਨਾਂ ਕੋਲ ਹੈਗੇ, ਇੰਡੀਅਨ ਸਾਰੇ ਬ੍ਰਾਂਡ ਹੈਗੇ ਆ। ਤੁਸੀਂ ਦੇਖੋ, ਇਹਨਾਂ ਕੋਲ ਥੰਬਸ ਅਪ ਵੀ ਹੈ, ਆਹ ਵੀ ਬੜਾ ਬਿਹਤਰੀਨ ਬ੍ਰਾਂਡ ਹੈ। ਸਾਰੇ ਇਹਨਾਂ ਕੋਲ ਬ੍ਰਾਂਡ ਜਿਹੜੇ ਹੈਗੇ ਅਵੇਲੇਬਲ ਹੈਗੇ ਆ। ਦੇਖੋ, ਲੱਸੀ ਵੀ ਹੈ, ਸਾਰਾ ਕੁਝ ਹੈ। ਬਿਲਕੁਲ ਤੁਸੀਂ ਸਪੋਰਟ ਕਰਿਆ ਕਰੋ ਲੋਟਸ ਨੂੰ, ਮੈਨਕਾਊ, ਮਾਊਂਟ ਰੋਸਕਲ ਤੇ ਨਾਲ ਦੀ ਨਾਲ ਬੋਟਨੀ ਦੇ ਵਿੱਚ। ਅਮਨ ਜੀ, ਬਹੁਤ thank you, ਤੁਸੀਂ ਦਰਸ਼ਕਾਂ ਦੇ ਰੂਬਰੂ ਹੋਏ, ਦਰਸ਼ਕਾਂ ਨੂੰ ਇਹਨਾਂ ਦੋਨਾਂ ਆਇਲਾਂ ਬਾਰੇ ਦੱਸਿਆ ਕਿ ਕੀ ਕੀ ਅਵੇਲੇਬਲ ਰਹਿੰਦਾ, ਪ੍ਰਾਈਸ ਕੀ ਕੀ ਰਹਿੰਦਾ, ਔਰ ਲੋਟਸ ਦੀ ਆਪਣੀ ਬਣਤਰ ਵੀ ਹੈਗੀ।
ਹਾਂਜੀ, ਬਿਲਕੁਲ, ਹਾਂਜੀ, ਇਹ ਤਾਂ ਹੈ।
ਜੀ, ਤੁਹਾਡੇ ਸਟਾਫ ਦਾ, ਤੁਹਾਡੀ ਸਾਰੀ ਟੀਮ ਦਾ ਬਹੁਤ ਧੰਨਵਾਦ। Thank you ਜੀ।
ਹਾਂਜੀ।